ਦੇ ਹਾਲਾਤਾਂ ਨੂੰ ਤੁਸੀਂ ਕੈਨੇਡਾ ਦੇ ਵਿੱਚ ਬੈਠ ਕੇ ਕਿਵੇਂ ਦੇਖਦੇ ਹੋ?
ਕੈਨੇਡਾ 'ਚ ਕਿਹੜਾ ਬਹੁਤ ਜ਼ਿਆਦਾ ਜੌਬਸ ਨੇ। ਉੱਥੇ ਜਾ ਕੇ ਅਸੀਂ ਟੈਕਸੀ ਵੀ ਚਲਾਉਂਦੇ ਹਾਂ, ਉੱਥੇ ਜਾ ਕੇ ਅਸੀਂ ਰੈਸਟੋਰੈਂਟ ਵਿੱਚ ਵੀ ਜਾਂਦੇ ਹਾਂ, ਉੱਥੇ ਅਸੀਂ ਡਿਲੀਵਰੀਆਂ ਵੀ ਕਰਦੇ ਹਾਂ। ਇੱਥੇ ਸਾਡੇ ਜਿਹੜਾ ਈਗੋ ਹੈ ਨਾ ਬੜੀ ਹੋਈ ਅਤੇ ਸਾਡੇ ਧੌਣ 'ਚ ਕਿੱਲਾ ਫਸਿਆ ਹੋਇਆ, ਉਹ ਨਹੀਂ ਸਾਨੂੰ ਕੰਮ ਕਰਨ ਦਿੰਦਾ। ਜੇ ਬੰਦਾ ਕਰਨ ਵੀ ਲੱਗਦਾ ਤਾਂ ਪਿੰਡ ਵਾਲੇ, ਅੱਛਾ ਬੀ ਏ ਪੜ੍ਹ ਕੇ ਗੱਡੀ ਚਲਾਉਣ ਲੱਗ ਗਿਆ, ਹੁਣ ਡਰਾਈਵਰ ਬਣੇਗਾ ਤੂੰ।
ਹੁਣ ਬਹੁਤੇ ਹੱਦ ਤੱਕ ਤਾਂ ਬੱਚੇ ਇੱਥੋਂ ਤਾਂ ਜਾਣ ਲੱਗੇ ਕਿ ਜੌਬਸ ਨਹੀਂ ਹੈਗੀਆਂ ਇੱਥੇ, ਨਸ਼ਾ ਹੈ, ਅ, ਜੋ ਪੰਜਾਬ ਦੇ ਹਾਲਾਤ ਹੈ। ਪੰਜਾਬ ਦੇ ਹਾਲਾਤਾਂ ਨੂੰ ਤੁਸੀਂ ਕੈਨੇਡਾ ਦੇ ਵਿੱਚ ਬੈਠ ਕੇ ਕਿਵੇਂ ਦੇਖਦੇ ਹੋ?
ਕੈਨੇਡਾ 'ਚ ਕਿਹੜਾ ਬਹੁਤ ਜ਼ਿਆਦਾ ਜੌਬਸ ਨੇ।
ਹਾਂ।
ਉੱਥੇ ਜਾ ਕੇ ਅਸੀਂ ਲੇਬਰ ਕਰਨ ਲੱਗ ਜਾਂਦੇ ਹਾਂ, ਉੱਥੇ ਜਾ ਕੇ ਅਸੀਂ ਟੈਕਸੀ ਵੀ ਚਲਾਉਂਦੇ ਹਾਂ, ਉੱਥੇ ਜਾ ਕੇ ਅਸੀਂ ਰੈਸਟੋਰੈਂਟ ਵਿੱਚ ਵੀ ਜਾਂਦੇ ਹਾਂ, ਉੱਥੇ ਅਸੀਂ ਡਿਲੀਵਰੀਆਂ ਵੀ ਕਰਦੇ ਹਾਂ, ਪੀਜ਼ੇ ਦੀਆਂ, ਖਾਣੇ ਦੀਆਂ, ਸਾਰਾ ਕੁਛ ਕਰਨ ਨੂੰ ਤਿਆਰ ਹੋ ਜਾਂਦੇ ਹਾਂ।
ਹੂੰ ਹੂੰ
ਇੱਥੇ ਸਾਡੇ ਜਿਹੜਾ ਈਗੋ ਹੈ ਨਾ ਬੜੀ ਹੋਈ ਅਤੇ ਸਾਡੇ ਧੌਣ 'ਚ ਕਿੱਲਾ ਫਸਿਆ ਹੋਇਆ, ਉਹ ਨਹੀਂ ਸਾਨੂੰ ਕੰਮ ਕਰਨ ਦਿੰਦਾ। ਜੇ ਬੰਦਾ ਕਰਨ ਵੀ ਲੱਗਦਾ ਤਾਂ ਪਿੰਡ ਵਾਲੇ, ਅੱਛਾ ਬੀ ਏ ਪੜ੍ਹ ਕੇ ਗੱਡੀ ਚਲਾਉਣ ਲੱਗ ਗਿਆ, ਹੁਣ ਡਰਾਈਵਰ ਬਣੇਗਾ ਤੂੰ। ਆਹ ਕਰ ਮਤਲਬ ਵਰਕ ਕਲਚਰ ਨਹੀਂ ਪੈਦਾ ਕੀਤਾ ਗਿਆ ਸਾਡੇ।
ਹੂੰ
ਉਹ ਵਰਕ ਕਲਚਰ ਪੈਦਾ ਕਰਨ ਦੀ ਹੈ। ਜੌਬਸ ਦੀ ਤਾਂ ਉੱਥੇ ਵੀ ਪ੍ਰੋਬਲਮ ਹੈ, ਉੱਥੇ ਡਾਕਟਰ ਨਹੀਂ ਮਿਲ ਰਹੇ, ਉੱਥੇ ਇੰਜੀਨੀਅਰ ਨਹੀਂ ਮਿਲ ਰਹੇ।
ਹੂੰ
ਜੇ ਕਿਸੇ ਨੇ ਐਮ ਬੀ ਬੀ ਐਸ ਕੀਤੀ ਹੈ, ਡਾਕਟਰ ਮਿਲ ਰਿਹਾ, ਉਹ ਜਾ ਕੇ ਅਮਰੀਕਾ ਦੇ ਵਿੱਚ ਜੌਬ ਕਰ ਰਿਹਾ।
ਹੂੰ
ਉੱਥੇ ਵੀ ਹੋਸ ਹਸਪਤਾਲਾਂ ਦੀ ਵੀ ਘਾਟ ਹੈਗੀ ਹੈ।
ਹੂੰ
ਕਮੀਆਂ ਸਾਰੇ ਕਿਤੇ ਨੇ, ਪਰ ਤੁਸੀਂ ਕਿੱਥੇ ਰਹਿ ਕੇ ਕਿਵੇਂ ਉਸ ਚੀਜ਼ ਦੇ ਵਿੱਚ ਆਪਣੇ ਆਪ ਨੂੰ ਜੈਲ ਕਰਕੇ, ਆਪਣੇ ਆਪ ਨੂੰ ਪਾਲਿਸ਼ ਕਰਕੇ ਅੱਗੇ ਆਉਂਦੇ ਹੋ।
ਹੂੰ
ਜਿਹੜੇ ਬੱਚਿਆਂ 'ਤੇ ਇਲਜ਼ਾਮ ਲਾਉਂਦੇ ਨੇ ਵੀ ਸ਼ਰਾਰਤਾਂ ਕਰਦੇ ਨੇ, ਮੈਂ ਤਾਂ ਉਹਨਾਂ ਬੱਚਿਆਂ ਨੂੰ ਵੀ ਜਾਣਦਾ ਜਿਹੜੇ ਅੱਜ ਤੋਂ ਦਸ ਸਾਲ ਪਹਿਲਾਂ, ਸੱਤ ਸਾਲ ਪਹਿਲਾਂ ਪੜ੍ਹਨ ਗਏ ਸੀ, ਅੱਜ ਉਹਨਾਂ ਦੇ ਬਿਜ਼ਨਸ ਨੇ, ਵੱਡੇ ਘਰ ਨੇ।
ਹੂੰ
ਅਤੇ ਜਿਹੜੇ ਬੱਚਿਆਂ ਨੇ ਕੋਵਿਡ ਵੇਲੇ ਗੁਰੂ ਘਰ ਦੇ ਵਿੱਚੋਂ ਹੈਲਪ ਲਈ ਖਾਣਾ ਖਾਧਾ, ਲੰਗਰ ਲਿਆ, ਬਿਸਤਰੇ ਲਏ, ਉੱਥੋਂ ਹੈਲਪ ਲਈ, ਅੱਜ ਉਹੀ ਬੱਚੇ ਉਸ ਗੁਰੂ ਘਰ ਦੇ ਵਿੱਚ ਜਾ ਕੇ ਡੋਨੇਟ ਕਰਦੇ।
ਹੂੰ ਹੂੰ ਹੂੰ
ਸੋ ਇਹ ਨਹੀਂ ਹੈ ਕਿ ਸਾਡੀ ਯੂਥ ਤਰੱਕੀ ਨਹੀਂ ਕਰ ਰਹੀ, ਪਰ ਨੈਗੇਟਿਵ ਪੱਖ ਜ਼ਿਆਦਾ ਉਜਾਗਰ ਕੀਤਾ ਜਾ ਰਿਹਾ।
ਹੂੰ
ਮੰਨ ਲਓ ਰਾਣਾ ਦਸ ਚੰਗੀਆਂ ਪੋਸਟਾਂ ਪਾਉਂਦਾ, ਇੱਕ ਕੋਈ ਗਲਤੀ ਹੋ ਗਈ ਤਾਂ ਉਹੀ ਉਜਾਗਰ ਹੋਊਗੀ।
ਹੂੰ ਹੂੰ
ਜਿਹਨੇ ਮੇਰੀ ਪੋਸਟ 'ਤੇ ਕਦੇ ਪਹਿਲਾਂ ਕਮੈਂਟ ਵੀ ਨਹੀਂ ਕੀਤਾ ਹੋਇਆ, ਉਹ ਆ ਕੇ ਮਾੜਾ ਕਮੈਂਟ ਕਰ ਜੂਗਾ, ਪਰ ਉਹਨੂੰ ਇਹ ਨਹੀਂ ਪਤਾ ਪਿੱਛੇ ਝਾਕ ਕੇ ਵੀ ਇਹ ਕਰ ਕੀ ਰਿਹਾ।
ਹੂੰ
ਸੋ ਮਾੜੇ ਦੀ ਚਰਚਾ ਜ਼ਿਆਦਾ ਹੋ ਜਾਂਦੀ ਹੈ। ਉਵੇਂ ਹੀ ਆਪਣੇ ਅੰਦਰ ਸਾਡੇ ਕੋਲ ਜਿਹੜੀ ਚੀਜ਼ ਨਹੀਂ ਹੁੰਦੀ, ਉਸੇ ਮੇਰੇ ਕੋਲ ਆਹ ਨਹੀਂ ਹੈ, ਮੇਰੇ ਕੋਲ ਉਹ ਨਹੀਂ ਹੈ।
ਹੂੰ ਹੂੰ
ਚੰਗੀ ਚੀਜ਼ ਨੂੰ ਦੇਖਦੇ ਨਹੀਂ, ਜੋ ਸਾਡੇ ਕੋਲੇ ਹੈ ਉਹਦੇ ਵੱਲ ਦੇਖਦੇ ਨਹੀਂ, ਚੰਗੀ ਚੀਜ਼ ਨੂੰ ਉਜਾਗਰ ਨਹੀਂ ਕਰਦੇ।
ਹੂੰ
ਜੇ ਕਿਸੇ ਬੱਚੇ ਨੇ ਪ੍ਰਾਪਤੀ ਕੀਤੀ ਉਹਨੂੰ ਸ਼ਾਬਾਸ਼ ਨਹੀਂ ਦਿੰਦੇ।
ਹੂੰ
ਸ਼ਾਬਾਸ਼ ਦੇਣੀ ਸਿੱਖੀਏ, ਸ਼ੁਕਰਾਨਾ ਕਰਨਾ ਸਿੱਖੀਏ, ਤਾਂ ਸਾਨੂੰ ਜਿਹੜੀਆਂ ਸਾਡੀਆਂ ਕਮੀਆਂ ਨੇ ਉਹਨਾਂ ਨੂੰ ਅਸੀਂ ਮੰਨਣ ਲੱਗ ਜਾਂਗੇ ਅਤੇ ਉਹਨਾਂ 'ਤੇ ਕੰਮ ਕਰਨਾ ਸ਼ੁਰੂ ਕਰ ਦਾਂਗੇ। That's it, ਹੋਰ ਕੋਈ ਸਮੱਸਿਆ ਨਹੀਂ। ਜੇ ਆਪਾਂ ਕਹਿੰਦੇ ਹਾਂ ਵੀ ਇੱਥੇ ਨੌਕਰੀਆਂ ਨਹੀਂ ਹੈਗੀਆਂ, ਇਹ ਸਾਰੇ ਆਲ ਓਵਰ ਵਰਲਡ ਹੀ ਇਹੀ ਪ੍ਰੋਬਲਮ ਹੈ।
ਹੂੰ
ਇੱਥੇ ਪੈਸਾ ਨਹੀਂ ਜੁੜਦਾ। ਕੈਨੇਡਾ ਵਾਲਿਆਂ ਕੋਲ ਕਿੰਨੇ ਕੁ ਡਾਲਰ ਜੁੜੇ ਹੋਏ ਨੇ ਪੁੱਛ ਲਓ, ਸਾਰੇ ਕਰਜ਼ੇ ਥੱਲੇ ਨੇ। ਜੇ ਪੰਜਾਬ ਕਰਜ਼ੇ ਥੱਲੇ ਤਾਂ ਉਹ ਵੀ ਕਰਜ਼ੇ ਥੱਲੇ ਨੇ।
ਹੂੰ
ਜੇ ਇੱਥੇ ਨਸ਼ਾ ਤਾਂ ਕਿੱਥੇ ਨਹੀਂ ਨਸ਼ਾ? ਨਸ਼ਾ ਹੈ ਕਿੱਥੇ ਨਹੀਂ?
ਉੱਥੇ ਤਾਂ ਲੀਗਲ ਹੈ।
ਇਹ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਅਤੇ ਬਹਾਨੇ ਨਾਲ ਕੈਨੇਡਾ ਨੂੰ ਬਦਨਾਮ ਕੀਤਾ ਜਾ ਰਿਹਾ, ਕਿਉਂਕਿ ਕੈਨੇਡਾ 'ਚ ਜ਼ਿਆਦਾ ਪੰਜਾਬੀ।
ਪੰਜਾਬ ਦੇ ਹਾਲਾਤਾਂ ਨੂੰ ਤੁਸੀਂ ਕੈਨੇਡਾ ਦੇ ਵਿੱਚ ਬੈਠ ਕੇ ਕਿਵੇਂ ਦੇਖਦੇ ਹੋ?
ਕੈਨੇਡਾ 'ਚ ਕਿਹੜਾ ਬਹੁਤ ਜ਼ਿਆਦਾ ਜੌਬਸ ਨੇ। ਉੱਥੇ ਜਾ ਕੇ ਅਸੀਂ ਟੈਕਸੀ ਵੀ ਚਲਾਉਂਦੇ ਹਾਂ, ਉੱਥੇ ਜਾ ਕੇ ਅਸੀਂ ਰੈਸਟੋਰੈਂਟ ਵਿੱਚ ਵੀ ਜਾਂਦੇ ਹਾਂ, ਉੱਥੇ ਅਸੀਂ ਡਿਲੀਵਰੀਆਂ ਵੀ ਕਰਦੇ ਹਾਂ। ਇੱਥੇ ਸਾਡੇ ਜਿਹੜਾ ਈਗੋ ਹੈ ਨਾ ਬੜੀ ਹੋਈ ਅਤੇ ਸਾਡੇ ਧੌਣ 'ਚ ਕਿੱਲਾ ਫਸਿਆ ਹੋਇਆ, ਉਹ ਨਹੀਂ ਸਾਨੂੰ ਕੰਮ ਕਰਨ ਦਿੰਦਾ। ਜੇ ਬੰਦਾ ਕਰਨ ਵੀ ਲੱਗਦਾ ਤਾਂ ਪਿੰਡ ਵਾਲੇ, ਅੱਛਾ ਬੀ ਏ ਪੜ੍ਹ ਕੇ ਗੱਡੀ ਚਲਾਉਣ ਲੱਗ ਗਿਆ, ਹੁਣ ਡਰਾਈਵਰ ਬਣੇਗਾ ਤੂੰ।
ਹੁਣ ਬਹੁਤੇ ਹੱਦ ਤੱਕ ਤਾਂ ਬੱਚੇ ਇੱਥੋਂ ਤਾਂ ਜਾਣ ਲੱਗੇ ਕਿ ਜੌਬਸ ਨਹੀਂ ਹੈਗੀਆਂ, ਇੱਥੇ ਨਸ਼ਾ ਹੈ, ਜੋ ਪੰਜਾਬ ਦੇ ਹਾਲਾਤ ਹੈ। ਪੰਜਾਬ ਦੇ ਹਾਲਾਤਾਂ ਨੂੰ ਤੁਸੀਂ ਕੈਨੇਡਾ ਦੇ ਵਿੱਚ ਬੈਠ ਕੇ ਕਿਵੇਂ ਦੇਖਦੇ ਹੋ?
ਕੈਨੇਡਾ 'ਚ ਕਿਹੜਾ ਬਹੁਤ ਜ਼ਿਆਦਾ ਜੌਬਸ ਨੇ?
ਹਾਂ।
ਉੱਥੇ ਜਾ ਕੇ ਅਸੀਂ ਲੇਬਰ ਕਰਨ ਲੱਗ ਜਾਂਦੇ ਹਾਂ, ਉੱਥੇ ਜਾ ਕੇ ਅਸੀਂ ਟੈਕਸੀ ਵੀ ਚਲਾਉਂਦੇ ਹਾਂ, ਉੱਥੇ ਜਾ ਕੇ ਅਸੀਂ ਰੈਸਟੋਰੈਂਟ ਵਿੱਚ ਵੀ ਜਾਂਦੇ ਹਾਂ, ਉੱਥੇ ਅਸੀਂ ਡਿਲੀਵਰੀਆਂ ਵੀ ਕਰਦੇ ਹਾਂ ਪੀਜ਼ੇ ਦੀਆਂ, ਖਾਣੇ ਦੀਆਂ, ਸਾਰਾ ਕੁਝ ਕਰਨ ਨੂੰ ਤਿਆਰ ਹੋ ਜਾਂਦੇ ਹਾਂ। ਇੱਥੇ ਸਾਡੇ ਜਿਹੜਾ ਈਗੋ ਹੈ ਨਾ ਬੜੀ ਹੋਈ ਤੇ ਸਾਡੇ ਧੌਣ 'ਚ ਕਿੱਲਾ ਫਸਿਆ ਹੋਇਆ, ਉਹ ਨਹੀਂ ਸਾਨੂੰ ਕੰਮ ਕਰਨ ਦਿੰਦਾ। ਜੇ ਬੰਦਾ ਕਰਨ ਵੀ ਲੱਗਦਾ ਤਾਂ ਪਿੰਡ ਵਾਲੇ, ਅੱਛਾ ਬੀਏ ਪੜ੍ਹ ਕੇ ਗੱਡੀ ਚਲਾਉਣ ਲੱਗ ਗਿਆ, ਹੁਣ ਡਰਾਈਵਰ ਬਣੇਗਾ ਤੂੰ। ਆਹ ਕਰ, ਮਤਲਬ ਵਰਕ ਕਲਚਰ ਨਹੀਂ ਪੈਦਾ ਕੀਤਾ ਗਿਆ ਸਾਡੇ। ਉਹ ਵਰਕ ਕਲਚਰ ਪੈਦਾ ਕਰਨ ਦੀ ਹੈ। ਜੌਬਸ ਦੀ ਤਾਂ ਉੱਥੇ ਵੀ ਪ੍ਰੋਬਲਮ ਹੈ, ਉੱਥੇ ਡਾਕਟਰ ਨਹੀਂ ਮਿਲ ਰਹੇ, ਉੱਥੇ ਇੰਜੀਨੀਅਰ ਨਹੀਂ ਮਿਲ ਰਹੇ। ਜੇ ਕਿਸੇ ਨੇ ਐਮ ਬੀ ਬੀ ਐਸ ਕੀਤੀ ਹੈ, ਡਾਕਟਰ ਮਿਲ ਰਿਹਾ, ਉਹ ਜਾ ਕੇ ਅਮਰੀਕਾ ਦੇ ਵਿੱਚ ਜੌਬ ਕਰ ਰਿਹਾ। ਉੱਥੇ ਵੀ ਹਸਪਤਾਲਾਂ ਦੀ ਵੀ ਘਾਟ ਹੈਗੀ ਹੈ। ਕਮੀਆਂ ਸਾਰੇ ਕਿਤੇ ਨੇ, ਪਰ ਤੁਸੀਂ ਕਿੱਥੇ ਰਹਿ ਕੇ ਕਿਵੇਂ ਉਸ ਚੀਜ਼ ਦੇ ਵਿੱਚ ਆਪਣੇ ਆਪ ਨੂੰ ਜੈਲ ਕਰਕੇ, ਆਪਣੇ ਆਪ ਨੂੰ ਪਾਲਿਸ਼ ਕਰਕੇ ਅੱਗੇ ਆਉਂਦੇ ਹੋ। ਜਿਹੜੇ ਬੱਚਿਆਂ ਤੇ ਇਲਜ਼ਾਮ ਲਾਉਂਦੇ ਨੇ ਵੀ ਸ਼ਰਾਰਤਾਂ ਕਰਦੇ ਨੇ, ਮੈਂ ਤਾਂ ਉਹਨਾਂ ਬੱਚਿਆਂ ਨੂੰ ਵੀ ਜਾਣਦਾ ਜਿਹੜੇ ਅੱਜ ਤੋਂ ਦਸ ਸਾਲ ਪਹਿਲਾਂ, ਸੱਤ ਸਾਲ ਪਹਿਲਾਂ ਪੜ੍ਹਨ ਗਏ ਸੀ, ਅੱਜ ਉਹਨਾਂ ਦੇ ਬਿਜ਼ਨਸ ਨੇ, ਵੱਡੇ ਘਰ ਨੇ। ਤੇ ਜਿਹੜੇ ਬੱਚਿਆਂ ਨੇ ਕੋਵਿਡ ਵੇਲੇ ਗੁਰੂ ਘਰ ਦੇ ਵਿੱਚੋਂ ਹੈਲਪ ਲਈ ਖਾਣਾ ਖਾਧਾ, ਲੰਗਰ ਲਿਆ, ਬਿਸਤਰੇ ਲਏ, ਉੱਥੋਂ ਹੈਲਪ ਲਈ, ਅੱਜ ਉਹੀ ਬੱਚੇ ਉਸ ਗੁਰੂ ਘਰ ਦੇ ਵਿੱਚ ਜਾ ਕੇ ਡੋਨੇਟ ਕਰਦੇ। ਸੋ ਇਹ ਨਹੀਂ ਹੈ ਕਿ ਸਾਡੀ ਯੂਥ ਤਰੱਕੀ ਨਹੀਂ ਕਰ ਰਹੀ, ਪਰ ਨੈਗੇਟਿਵ ਪੱਖ ਜ਼ਿਆਦਾ ਉਜਾਗਰ ਕੀਤਾ ਜਾ ਰਿਹਾ। ਮੰਨ ਲਓ ਰਾਣਾ ਦਸ ਚੰਗੀਆਂ ਪੋਸਟਾਂ ਪਾਉਂਦਾ, ਇੱਕ ਕੋਈ ਗਲਤੀ ਹੋ ਗਈ ਤਾਂ ਉਹੀ ਉਜਾਗਰ ਹੋਊਗੀ। ਜਿਹਨੇ ਮੇਰੀ ਪੋਸਟ ਤੇ ਕਦੇ ਪਹਿਲਾਂ ਕਮੈਂਟ ਵੀ ਨਹੀਂ ਕੀਤਾ ਹੋਇਆ, ਉਹ ਆ ਕੇ ਮਾੜਾ ਕਮੈਂਟ ਕਰ ਜੂਗਾ, ਪਰ ਉਹਨੂੰ ਇਹ ਨਹੀਂ ਪਤਾ ਪਿੱਛੇ ਝਾਕ ਕੇ ਵੀ ਇਹ ਕਰ ਕੀ ਰਿਹਾ। ਸੋ ਮਾੜੇ ਦੀ ਚਰਚਾ ਜ਼ਿਆਦਾ ਹੋ ਜਾਂਦੀ ਹੈ। ਉਵੇਂ ਹੀ ਆਪਣੇ ਅੰਦਰ ਸਾਡੇ ਕੋਲ ਜਿਹੜੀ ਚੀਜ਼ ਨਹੀਂ ਹੁੰਦੀ ਉਸੇ ਮੇਰੇ ਕੋਲ ਆਹ ਨਹੀਂ ਹੈ, ਮੇਰੇ ਕੋਲ ਉਹ ਨਹੀਂ ਹੈ। ਚੰਗੀ ਚੀਜ਼ ਨੂੰ ਦੇਖਦੇ ਨਹੀਂ, ਜੋ ਸਾਡੇ ਕੋਲੇ ਹੈ ਉਹਦੇ ਵੱਲ ਦੇਖਦੇ ਨਹੀਂ, ਚੰਗੀ ਚੀਜ਼ ਨੂੰ ਉਜਾਗਰ ਨਹੀਂ ਕਰਦੇ। ਜੇ ਕਿਸੇ ਬੱਚੇ ਨੇ ਪ੍ਰਾਪਤੀ ਕੀਤੀ ਉਹਨੂੰ ਸ਼ਾਬਾਸ਼ ਨਹੀਂ ਦਿੰਦੇ। ਸ਼ਾਬਾਸ਼ ਦੇਣੀ ਸਿੱਖੀਏ, ਸ਼ੁਕਰਾਨਾ ਕਰਨਾ ਸਿੱਖੀਏ, ਤਾਂ ਸਾਨੂੰ ਜਿਹੜੀਆਂ ਸਾਡੀਆਂ ਕਮੀਆਂ ਨੇ ਉਹਨਾਂ ਨੂੰ ਅਸੀਂ ਮੰਨਣ ਲੱਗ ਜਾਂਗੇ ਤੇ ਉਹਨਾਂ 'ਤੇ ਕੰਮ ਕਰਨਾ ਸ਼ੁਰੂ ਕਰ ਦਾਂਗੇ। That's it, ਹੋਰ ਕੋਈ ਸਮੱਸਿਆ ਨਹੀਂ। ਜੇ ਆਪਾਂ ਕਹਿੰਦੇ ਹਾਂ ਵੀ ਇੱਥੇ ਨੌਕਰੀਆਂ ਨਹੀਂ ਹੈਗੀਆਂ, ਇਹ ਸਾਰੇ ਆਲ ਓਵਰ ਵਰਲਡ ਹੀ ਇਹੀ ਪ੍ਰੋਬਲਮ ਹੈ। ਇੱਥੇ ਪੈਸਾ ਨਹੀਂ ਜੁੜਦਾ। ਕੈਨੇਡਾ ਵਾਲਿਆਂ ਕੋਲੇ ਕਿੰਨੇ ਕੁ ਡਾਲਰ ਜੋੜੇ ਹੋਏ ਨੇ ਪੁੱਛ ਲਓ, ਸਾਰੇ ਕਰਜ਼ੇ ਥੱਲੇ ਨੇ। ਜੇ ਪੰਜਾਬ ਕਰਜ਼ੇ ਥੱਲੇ ਤਾਂ ਉਹ ਵੀ ਕਰਜ਼ੇ ਥੱਲੇ ਨੇ। ਜੇ ਇੱਥੇ ਨਸ਼ਾ ਤਾਂ ਕਿੱਥੇ ਨਹੀਂ ਨਸ਼ਾ? ਨਸ਼ਾ ਹੈ ਕਿੱਥੇ ਨਹੀਂ?
ਉੱਥੇ ਤਾਂ ਲੀਗਲ।
ਇਹ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਬਹਾਨੇ ਨਾਲ ਕੈਨੇਡਾ ਨੂੰ ਬਦਨਾਮ ਕੀਤਾ ਜਾ ਰਿਹਾ ਕਿਉਂਕਿ ਕੈਨੇਡਾ 'ਚ ਜ਼ਿਆਦਾ ਪੰਜਾਬੀ।